ਸੰਗਰੂਰ ਦੇ ਵੱਲ ਨੂੰ। ਭਾਨੇ ਸਿੱਧੂ ਆ ਜਾਊਗਾ ਜੀ, ਭਾਨੇ ਦੀ ਰਿਹਾਈ ਹੋ ਜਾਊਗੀ। ਤੇ ਤੁਹਾਡਾ ਸਾਰੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਤੁਹਾਨੂੰ ਰਾਜੀ ਖੁਸ਼ੀ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਆ ਦੇਖੋ, ਫੋਨ ਨਾਲ ਦੀ ਨਾਲ ਫੋਨ ਨਹੀਂ ਬੰਦ ਹੋ ਰਿਹਾ, ਫੋਨ ਬਹੁਤ ਆਈ ਜਾ ਰਹੇ ਨੇ। ਤੇ ਮੀਟਿੰਗ 'ਚ ਹੋਇਆ ਕੀ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਉਹ ਵੀ ਦੱਸ ਦਿੰਦਾ, ਕਿਉਂਕਿ ਮੈਂ ਤਾਂ ਹਜੇ ਪਹੁੰਚ ਵੀ ਨਹੀਂ ਪਾਇਆ। ਮੈਂ ਤਾਂ ਹਜੇ ਆਪਦੇ ਘਰੋਂ ਉਸ ਤੋਂ ਬਾਅਦ ਜਿਵੇਂ ਰਿਲੀਜ਼ ਕੀਤਾ ਪੁਲਿਸ ਨੇ, ਨਹਾਉਣਾ, ਤਿਆਰ ਹੋ ਕੇ, ਰੈਡੀ ਹੋ ਕੇ, ਕੱਪੜੇ ਪਾ ਕੇ ਮੈਂ ਨਿਕਲਿਆ ਹੀ ਸੀ ਹਜੇ, ਤੇ ਮੈਂ ਥੋੜ੍ਹੀ ਦੂਰ ਵੀ ਨਹੀਂ ਪਹੁੰਚਿਆਗਾ, ਆਪਦੇ ਘਰ ਤੋਂ ਕੁਛ ਕੁ ਕਦਮਾਂ ਦੀ ਦੂਰੀ ਤੇ ਆ। ਤੇ ਮੈਂ ਇੱਕ ਵੱਡੀ ਖਬਰ ਤੁਹਾਡੇ ਨਾਲ ਮੈਂ ਦੱਸ ਦੇਵਾਂ ਕਿ ਧਰਨਾ ਹੁਣ ਸਮਾਪਤ ਹੋ ਗਿਆ ਹੈ। ਜਿੰਨੇ ਫੇਸਬੁੱਕ ਵਾਲੇ ਜੁੜੇ ਨੇ ਸਾਡੇ ਨਾਲ, ਉਹਨਾਂ ਨੂੰ ਮੈਂ ਦੱਸ ਦਿੰਦਾ। ਤੇ ਬਹਿ ਜਾ, ਬਹਿ ਜਾ, ਬਹਿ ਜਾ। ਤੇ 10 ਤਰੀਕ ਤੱਕ ਭਾਨਾ ਨੂੰ ਜਿਹੜੀ ਛੱਡਣ ਦੀ ਲਿਖਤੀ ਜਿਹੜੀ ਸਹਿਮਤੀ ਉਹ ਮਿਲ ਚੁੱਕੀ ਹੈ, ਤੇ ਜਿਹੜੇ ਡਿਟੇਨ ਕੀਤੇ ਨੌਜਵਾਨ ਨੇ ਉਹਨਾਂ ਨੂੰ ਤੁਰੰਤ ਛੱਡ ਦਿੱਤਾ ਜਾਵੇਗਾ। ਇਹਦੇ ਨਾਲ ਨਾਲ ਨੁਕਸਾਨ ਹੋਈਆਂ ਚੀਜ਼ਾਂ ਦੀ ਪ੍ਰਸ਼ਾਸਨ ਭਰਪਾਈ ਵੀ ਕਰੇਗਾ। ਜਿਵੇਂ ਹੀ ਪੁਲਿਸ ਨੇ ਮੈਨੂੰ ਛੱਡਿਆ, <clears throat> ਮੇਰੇ ਘਰੋਂ ਉੱਠ ਕੇ ਗਏ ਨੇ, ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਮੈਂ ਬਸ ਗੱਡੀ ਚੱਕੀ ਤੇ ਆ ਮੁੰਡੇ ਜਿਹੜੇ ਨਾਲ ਹੁੰਦੇ ਨੇ ਤਿੰਨ ਚਾਰੇ, ਇਹਨਾਂ ਨੂੰ ਲੈ ਕੇ ਮੈਂ। ਜੁਝਾਰ ਸਿੰਘ ਖਹਿਰਾ, ਤੂੰ ਬਾਈ ਅੱਜ ਸਹੀ ਨਹੀਂ ਕੀਤਾ। ਖਹਿਰੇ, ਕੀ ਨਹੀਂ ਸਹੀ ਕੀਤਾ ਮੈਂ, ਦੱਸੀਂ ਮੈਨੂੰ ਮਾੜਾ ਜਿਹਾ। ਤੂੰ ਆਖੇ ਸਹੀ ਨਹੀਂ ਕੀਤਾ ਬਾਈ, ਵਾਹ ਜੀ ਵਾਹ। ਹਾਂ, ਵਾਹਿਗੁਰੂ ਜੀ ਸੁੱਖ ਰੱਖਣਾ, ਬਿਲਕੁਲ ਜੀ। ਤੂੰ ਪੁਲਿਸ ਨੂੰ ਰੋਟੀ ਖਵਾਤੀ ਤੇ ਪੁਲਿਸ ਵਾਲੇ ਬੰਦੇ ਨਹੀਂ ਯਾਰ, ਮੇਰੇ ਘਰੇ ਆਏ ਨੇ ਸਾਰੇ ਬੰਦੇ, ਮੈਂ ਉਹਨਾਂ ਨੂੰ ਚਾਹ ਪਿਆ ਨਹੀਂ ਸਕਦਾ ਯਾਰ? ਮੈਂ ਤਾਂ ਰੋਟੀ ਵੀ ਖਵਾਈ ਹੈ ਯਾਰ। ਅਗਲੇ ਜਦੋਂ ਆ ਹੀ ਗਏ ਤਾਂ ਉਹਨੂੰ ਕੀ ਕਹਿ ਦਈਏ, ਸਾਡੇ ਗੇਟੋਂ ਬਾਹਰ ਹੋ ਜਾ ਯਾਰ। ਅਸੀਂ ਤਾਂ ਭਾਈ ਕਨ੍ਹਈਆ ਸਿੰਘ ਦੇ ਵਾਰਸ ਹਾਂ।